ਐਕਸੀਡੈਂਟ ਹੋਇਆ, ਕੀ ਮਸਲਾ ਸਾਰਾ?
ਰਾਤੀ ਦੋ ਗੱਡੀਆਂ ਸੀਗੀਆਂ, ਇੱਕ ਵਰਨਾ ਸੀਗੀ, ਇੱਕ ਔਡਾ ਕੀ ਹੈ ਨਾਂ ਉਹਦਾ। ਇਹਨਾਂ ਦੋਵਾਂ ਗੱਡੀਆਂ ਦਾ ਐਕਸੀਡੈਂਟ ਹੋਇਆ ਇੱਥੇ GK DK ਮੋਰੀਆ ਢਾਬੇ ਲਾਗੇ। ਅਤੇ ਉੱਥੇ ਇੱਕ ਜਿਹੜੀ ਗੱਡੀ ਲੁਧਿਆਣੇ ਸਾਈਡ ਤੋਂ ਆ ਰਹੀ ਸੀ, ਉਹਦੇ ਵਿੱਚ ਦੀਪਕ ਬੱਗਾ ਸੀ, ਉਹਦੀ ਮੌਤ ਹੋ ਗਈ ਹੈ। ਇੱਕ ਮੁੰਡਾ ਸੀਗਾ ਇੱਧਰੋਂ ਗੱਡੀ 'ਚ ਜਿਹੜਾ ਜਾਂਦਾ ਸੀਗਾ, ਪਨੀਤ ਕੀ ਨਾਂ ਉਹਦਾ, ਪੰਕਜ ਸਲਾਰੀਆ, ਅਤੇ ਉਹ ਜਿਹੜਾ ਹੈਗਾ ਮਹਿਸਮਪੁਰ ਦਾ ਆ।
ਪੰਕਜ।
ਇਹਨਾਂ ਦੋਵਾਂ ਦੀ ਮੌਤ ਹੋ ਗਈ ਹੈ ਅਤੇ ਉਹਨਾਂ ਦੇ ਵਾਰਸ ਆਉਂਦੇ ਨੇ, ਜਿੱਦਾਂ ਦੀ ਕੋਈ ਸਟੇਟਮੈਂਟ ਦਿੰਦੇ ਉਸ ਹਿਸਾਬ ਨਾਲ ਕਾਰਵਾਈ ਕਰਦੇ।
ਰਾਤੀ ਹਾਦਸਾ ਹੋਇਆ ਤੇ ਕੀ ਘਟਨਾ ਕੀ ਸੀ ਤੇ ਕੋਈ ਉੱਪਰ ਵੀ ਹੋਇਆ ਪਿੰਡ 'ਚ?
ਹਾਂਜੀ, ਬਿਲਕੁਲ ਜੀ, ਬੜੀ ਮੰਦਭਾਗੀ ਘਟਨਾ ਰਾਤ ਹੋਈ ਹੈ ਜੀ। ਇੱਕ ਵਰਨਾ ਗੱਡੀ ਜੋ ਪ੍ਰਤਾਪਰੇ ਦੀ ਸੀ, ਆਪਣੇ ਫਰੈਂਡ ਸਰਕਲ ਦੇ ਨਾਲ ਸਾਡੇ ਪਿੰਡ ਤੋਂ ਮੁੰਡਾ ਪੰਕਜ ਜਿਹੜਾ ਗਿਆ ਹੋਇਆ ਸੀ ਤਾਂ ਪਾਰਟੀ ਸੀਗੀ ਜਨਮਦਿਨ ਦੀ, ਤੇ ਨਾਲ ਗਿਆ ਰਾਤੀ ਐਕਸੀਡੈਂਟ ਇੱਥੇ ਹੋਇਆ ਜੀ ਆਰਸੀ ਪਲਾਜ਼ਾ ਦੇ ਨੇੜੇ। ਵਰਨਾ ਗੱਡੀ ਹੈ ਜੀ 3700 ਨੰਬਰ, ਤੇ ਇਹਦੇ ਵਿੱਚ ਮੁੰਡੇ ਦੀ ਮੌਤ ਹੋਈ ਹੈ, ਡੈਥ ਹੋਈ ਹੈ ਜੀ। ਤੇ ਬਹੁਤ ਮੰਦਭਾਗੀ ਘਟਨਾ ਜੀ, ਬਹੁਤ ਮਾੜਾ ਹੋਇਆ ਜੀ ਇਸ ਦਾ।
ਮੂਹਰੇ ਟੱਕਰ ਕਿਹਨਾਂ ਹੋਈ ਕਿ?
ਮੋਰੇ ਟੱਕਰ ਹੈ, ਇਹ ਗੱਡੀ ਦੱਸਦੇ ਆ ਵੀ ਦੱਸਣ ਮੁਤਾਬਕ ਤਾਂ ਇੱਦਾਂ ਜੀ, ਗੱਡੀ ਪਲਟ ਕੇ ਦੂਜੇ ਪਾਸੇ ਜਾ ਕੇ ਕੋਈ ਜਲੰਧਰ ਦਾ ਹੀ ਟੈਕਸੀ ਡਰਾਈਵਰ ਵਿਚਾਰਾ ਉਹਦੇ ਨਾਲ ਵੱਜੀ, ਉਹਦੀ ਵੀ ਡੈਥ ਹੋਈ ਹੈ, ਇਹ ਵੀ ਦੱਸਿਆ ਜਾਂਦਾ ਜੀ। ਤੇ ਬਹੁਤ ਜੀ ਜ਼ਿਆਦਾ ਮਾੜਾ ਹੋਇਆ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਰਾਤੀ?
ਰਾਤੀ ਦੱਸਦੇ ਜੀ ਲਗਭਗ 10 ਵਜੇ ਦੇ ਆਸ-ਪਾਸ ਇਹ ਐਕਸੀਡੈਂਟ ਹੋਇਆ ਜੀ, ਦੱਸਣ ਮੁਤਾਬਕ ਤਾਂ ਇੱਦਾਂ ਹੋਇਆ ਜੀ ਸਾਨੂੰ, ਪਰ ਸਵੇਰੇ 4 ਵਜੇ ਪਤਾ ਲੱਗਿਆ ਜੀ, ਜਦੋਂ ਆਏ ਪਿੰਡ ਬੰਦਿਆਂ ਨੇ ਦੱਸਿਆ ਕਿ ਸਾਨੂੰ, ਤਾਂ ਫਿਰ ਅਸੀਂ ਵੀ ਪਹੁੰਚ ਕਰ ਕੀਤੀ, ਜਾ ਕੇ ਦੇਖਿਆ ਜੀ। ਹੁਣ ਵੀ ਅਸੀਂ ਇੱਥੇ ਆਏ ਹੋਏ ਹਾਂ ਜੀ। ਹਾਂਜੀ।